ਪ੍ਰਧਾਨ ਤੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕਹਿੰਦਾ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਸਿਪਾਹੀ ਹਾਂ। ਇਹ ਸੰਸਥਾ ਦੀ ਨਿੱਘਰਦੀ ਹੋਈ ਜਿਹੜੀ ਹੈ ਉਹ ਉਦਾਹਰਣ ਹੈ ਸੰਸਥਾ ਦੀ। ਬਾਦਲ ਦੇ ਇਲੈਕਸ਼ਨ ਵਜੋਂ ਫੰਡ ਜਿਹੜਾ ਹੈ ਉਹ ਇਕੱਠਾ ਕਰੀ ਜਾ ਰਹੀ। ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਜਿਹੜਾ ਹੈ ਆਪਾਂ ਨੇ ਖੋਹਣਾ ਤੇ ਇਹਨਾਂ ਨੂੰ ਘਰੇ ਬਹਾਉਣਾ।
ਬੋਲੇ ਸੋ ਨਿਹਾਲ।
ਉਹਨਾਂ ਦਾ ਬਹੁਤ ਵੱਡਾ ਗੁਨਾਹ ਹੈ ਇਹਨਾਂ ਨੂੰ। ਸ਼ਰਾਬ ਦੇ ਲਾਲਚ ਦੇ ਵਿੱਚ ਅਸੀਂ ਸਰਾਪੇ ਹੋਏ ਬੰਦਿਆਂ ਨੂੰ ਜਿਹੜਾ ਹੈ ਉਹ ਸੁਣਨ ਚਲੇ ਜਾਂਦੇ ਹਾਂ, ਤਬਾਹ ਕਰ ਦਿੱਤੀਆਂ ਗਈਆਂ ਨੇ। ਅਸੀਂ ਉਹਨਾਂ ਨੂੰ ਤਾਂ ਗਿਲਾ ਦਿੰਨੇ, ਗਿਲਾ ਕਰਦੇ ਹਾਂ ਉਹਨਾਂ ਨਾਲ ਤਾਂ ਜਿਹੜੇ ਬਾਹਰ ਬੈਠੇ ਨੇ ਸਾਡੇ ਵੈਰੀ। ਪਰ ਸਭ ਤੋਂ ਵੱਡਾ ਦੁੱਖ, ਸਭ ਤੋਂ ਵੱਡੀ ਤਕਲੀਫ ਸਾਨੂੰ ਉਹਨਾਂ ਲੋਕਾਂ ਤੋਂ ਹੈ ਜਿਨ੍ਹਾਂ ਨੇ ਸਾਡੀਆਂ ਸੰਸਥਾਵਾਂ ਨੂੰ ਅੰਦਰ ਬੈਠ ਕੇ ਖੋਖਲਾ ਕੀਤਾ। ਉਹਦੀ ਮਿਸਾਲ ਕੱਲ ਜਲੰਧਰ ਦੀ ਧਰਤੀ ਦੇ ਉੱਤੇ ਹੀ ਮਾਣਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦੇ ਬੋਲਾਂ ਤੋਂ ਜਿਹੜਾ ਹੈ ਉਹ ਸਾਨੂੰ ਮਿਲਦੀ ਹੈ। ਗਿਆਨੀ ਰਘਬੀਰ ਸਿੰਘ ਜੀ ਭਾਵੇਂ ਦੇਰ ਆਏ ਦਰੁਸਤ ਆਏ, ਪਰ ਜੋ ਉਹ ਬੋਲੇ ਉਹਨੇ ਚਿੰਤਾਵਾਂ ਦੇ ਵਿੱਚ ਵਾਧਾ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੁਖਬੀਰ ਬਾਦਲ ਕਮੇਟੀ ਬਣ ਕੇ ਜਿਹੜੀ ਆ ਉਹ ਰਹਿ ਗਈ ਹੈ। ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ। ਮੰਚ ਤੋਂ ਬਹੁਤ ਬੁਲਾਰਿਆਂ ਨੇ ਕਿਹਾ ਕਿ ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ। ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਗਮਾਡਾ ਨੂੰ ਵੇਚੀ, ਉਣੰਜਾ ਕਰੋੜ ਸੰਤਾਲੀ ਲੱਖ ਰੁਪਈਆ ਗੁਰਦੁਆਰਾ ਅੰਬ ਸਾਹਿਬ ਦੇ ਖਾਤੇ ਦੇ ਵਿੱਚ ਗਮਾਡਾ ਵੱਲੋਂ ਆਇਆ। ਸਾਲ ਹੋ ਗਿਆ ਆਏ ਨੂੰ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਕਹਿੰਦਾ ਹੈ ਕਿ ਜੇ ਕੋਈ ਗੁਰਦੁਆਰਾ ਸਾਹਿਬ ਜ਼ਮੀਨ ਜਿਹੜੀ ਹੈ ਉਹ ਵੇਚਦਾ ਹੈ ਤੇ ਉਹਦੇ ਬਦਲੇ ਦੇ ਵਿੱਚ ਜ਼ਮੀਨ ਹੀ ਲਈ ਜਾਣੀ ਚਾਹੀਦੀ ਹੈ। ਪਰ ਅਜੇ ਤੱਕ ਗੁਰਦੁਆਰਾ ਅੰਬ ਸਾਹਿਬ ਪ੍ਰਬੰਧਕ ਜਿਹੜੇ ਉੱਥੋਂ ਦੇ ਨੇ ਉਹਨਾਂ ਨੇ ਕੋਈ ਜ਼ਮੀਨ ਜਿਹੜੀ ਹੈ ਉਸ ਪੈਸੇ ਦੀ ਨਹੀਂ ਖਰੀਦੀ। ਉਹ ਪੈਸੇ ਦਾ ਕੀ ਕੀਤਾ, ਪਿਆ ਹੈ ਨਹੀਂ ਪਿਆ ਹੈ, ਇਹ ਤਾਂ ਸਿਪਾਹੀ ਸਾਹਿਬ ਦੱਸ ਸਕਦੇ ਨੇ ਜਿਹੜੇ ਤੁਹਾਡੇ ਦੁਆਬੇ ਦੇ ਹੀ ਨੇ, ਸਰਦਾਰ ਹਰਜਿੰਦਰ ਸਿੰਘ ਧਾਮੀ, ਜਿਨ੍ਹਾਂ ਨੇ ਬੜੇ ਫਖਰ ਦੇ ਨਾਲ ਕਿਹਾ ਕਿ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਿਪਾਹੀ ਹਾਂ। ਮੈਂ ਪਹਿਲਾਂ ਵੀ ਲਫ਼ਜ਼ ਕਹੇ ਸੀ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੈ ਨਾ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੈਸਲਿਆਂ ਨੂੰ ਲਾਗੂ ਕਰਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਇਹ ਫੌਜ ਭਰਤੀ ਕੀਤੀ ਸੀ, ਸਿਪਾਹੀ ਬਣਾਏ ਸੀ।
ਤੇ ਐਸਾ ਕੈਸਾ ਸਮਾਂ ਆ ਗਿਆ ਕਿ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਿਪਾਹੀ ਬਣਾਏ ਸੀ ਤੇ ਸਿਪਾਹੀਆਂ ਦਾ ਜਰਨੈਲ ਬਣਾਇਆ ਸੀ ਪ੍ਰਧਾਨ, ਤੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕਹਿੰਦਾ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਸਿਪਾਹੀ ਹਾਂ। ਇਹ ਸੰਸਥਾ ਦੀ ਨਿੱਘਰਦੀ ਹੋਈ ਜਿਹੜੀ ਹੈ ਉਹ ਉਦਾਹਰਣ ਹੈ ਸੰਸਥਾ ਦੀ। ਬਹੁਤ ਮਾੜੀ ਗੱਲ ਹੈ। ਗੁਰਦੁਆਰਾ ਸਾਹਿਬ ਦੀਆਂ ਜ਼ਮੀਨਾਂ ਜਿਹੜੀਆਂ ਨੇ ਇਹ ਸਾਡੇ ਵਡੇਰਿਆਂ ਨੇ ਸੇਵਾ 'ਚ ਦਿੱਤੀਆਂ ਨੇ, ਗੁਰਦੁਆਰਾ ਸਾਹਿਬ ਦਾ ਪ੍ਰਬੰਧ ਚਲਾਉਣ ਵਾਸਤੇ ਦਿੱਤੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਐਕਟ ਨੇ ਮਾਲਕ ਨਹੀਂ ਬਣਾਇਆ, ਇਹ ਸਿਰਫ ਕੇਅਰ ਟੇਕਰ ਹੈ। ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਲਕ ਬਣ ਕੇ ਇਹ ਜ਼ਮੀਨਾਂ ਵੇਚ ਕੇ, ਤੇ ਮੈਨੂੰ ਲੱਗਦਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਇਲੈਕਸ਼ਨ ਵਜੋਂ ਫੰਡ ਜਿਹੜਾ ਹੈ ਉਹ ਇਕੱਠਾ ਕਰੀ ਜਾ ਰਹੀ ਹੈ। ਮੈਂ ਇੱਕ ਹੋਰ ਗੱਲ ਕਹਿ ਦਿਆਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਦਾ ਹੀ ਨਹੀਂ ਬਲਕਿ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਸਰਮਾਏਦਾਰ ਹੈ। ਤੇ ਜਦੋਂ ਤੋਂ ਸਾਡੀਆਂ ਸੰਸਥਾਵਾਂ ਇਹਨਾਂ ਇਹੋ ਜਿਹੇ ਸਰਮਾਏਦਾਰਾਂ ਦੇ ਹੱਥਾਂ ਆਈਆਂ ਤੇ ਆਮ ਲੋਕਾਂ ਦੇ ਲਈ ਜਿਹੜਾ ਦਰਵਾਜ਼ੇ ਬੰਦ ਕਰ ਦਿੱਤੇ ਗਏ ਆ ਇਹਨਾਂ ਲੋਕਾਂ ਨੇ। ਸਰਮਾਏਦਾਰ ਨਾ ਕਦੇ ਸੂਬੇ ਦਾ ਭਲਾ ਕਰ ਸਕਦੇ ਆ ਤੇ ਨਾ ਕਦੇ ਕੌਮ ਦਾ ਭਲਾ ਕਰ ਸਕਦੇ ਆ ਰਾਜਨੀਤੀ ਚ ਆ ਕੇ। ਹਾਂ, ਉਹਦਾ ਬਿਜ਼ਨਸ ਡਿਵੈਲਪ ਕਰਕੇ ਉਹ ਸਟੇਟ ਜਾਂ ਦੇਸ਼ ਦੇ ਵਿਕਾਸ ਦੇ ਵਿੱਚ ਯੋਗਦਾਨ ਤਾਂ ਪਾ ਸਕਦੇ ਆ, ਪਰ ਜਿਹੜੇ ਸਰਮਾਏਦਾਰ ਸੱਤਾ ਭੋਗਣ ਵਾਸਤੇ ਸਿਆਸਤ ਚ ਆ ਜਾਂਦੇ ਆ, ਉਹ ਨਾ ਕੌਮ ਦਾ ਭਲਾ ਕਰ ਸਕਦੇ ਆ, ਨਾ ਪੰਥ ਦਾ ਭਲਾ ਕਰ ਸਕਦੇ ਆ, ਨਾ ਭਾਈਚਾਰੇ ਦਾ ਭਲਾ ਕਰ ਸਕਦੇ ਆ, ਨਾ ਦੇਸ਼ ਦਾ ਭਲਾ ਕਰ ਸਕਦੇ ਆ, ਨਾ ਸੂਬੇ ਦਾ ਭਲਾ ਕਰ ਸਕਦੇ ਆ। ਤੇ ਜਦੋਂ ਤੋਂ ਅਸੀਂ ਜਿਹੜਾ ਕਮਾਂਡ ਵਾਂਗਡੋਰ ਪੰਜਾਬ ਦੀ ਵੀ ਔਰ ਸਾਡੀਆਂ ਸੰਸਥਾਵਾਂ ਦੀ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਵਰਗੇ ਸਰਮਾਏਦਾਰ ਦੇ ਹੱਥ ਦਿੱਤੀ ਹੈ, ਤੇ ਸਾਡੀਆਂ ਪੰਥਕ ਸੰਸਥਾਵਾਂ ਦੀ ਹਾਲਤ ਜਿਹੜੀ ਹੈ ਉਹ ਪਤਲੀ ਹੋ ਗਈ ਹੈ, ਪਤਲੀ ਹੋ ਗਈ ਹੈ। ਅੱਜ ਸਵੇਰੇ ਇੱਕ ਵਿਦੇਸ਼ ਤੋਂ ਫੋਨ ਆਇਆ, ਸਿੱਖ ਕਿਸੇ ਦਾ ਬੜਾ ਚਿੰਤਤ ਸੀ, ਕਹਿੰਦਾ ਗਿਆਨੀ ਜੀ ਮੱਸੇ ਰੰਘੜ ਦੇ ਵਾਰਿਸ ਤਾਂ ਆ ਗਏ ਐ, ਸੁੱਖਾ ਸਿੰਘ ਮਹਿਤਾਬ ਸਿੰਘ ਦੇ ਵਾਰਿਸ ਪਤਾ ਨਹੀਂ ਕਦੋਂ ਪੈਦਾ ਹੋਣਗੇ, ਜਿਹੜੇ ਇਹਨਾਂ ਨੂੰ ਪੰਥ ਦੇ ਗਲੋਂ ਲਾਹੁਣਗੇ, ਇਹਨਾਂ ਨੂੰ ਘਰੋਂ ਵਾਹੁਣਗੇ। ਤੇ ਮੈਂ ਆਪ ਜੀ ਨੂੰ ਦੱਸ ਦਿਆਂ ਕਿ ਸੁੱਖਾ ਸਿੰਘ ਜੀ, ਭਾਈ ਮਹਿਤਾਬ ਸਿੰਘ ਜੀ ਦੇ ਵਾਰਿਸ ਕੋਈ ਅਸਮਾਨ ਤੋਂ ਨਹੀਂ ਡਿੱਗਣੇ, ਉਹ ਤੁਸੀਂ ਸਾਰੇ ਲੋਕਾਂ ਨੇ ਬਾਬਾ ਸੁੱਖਾ ਸਿੰਘ ਤੇ ਬਾਬਾ ਮਹਿਤਾਬ ਸਿੰਘ ਦੇ ਵਾਰਿਸ ਬਣ ਕੇ ਇਹਨਾਂ ਲੋਕਾਂ ਤੋਂ ਰਾਜਸੀ ਤਾਕਤ ਜਿਹੜੀ ਹੈ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਜਿਹੜਾ ਹੈ ਆਪਾਂ ਨੇ ਖੋਹਣਾ ਤੇ ਇਹਨਾਂ ਨੂੰ ਘਰੇ ਬਹਾਉਣਾ।
ਬੋਲੇ ਸੋ ਨਿਹਾਲ।
ਅੱਜ ਕੱਲੇ ਕੱਲੇ ਸਿੱਖ ਨੂੰ ਸਰਦਾਰ ਸੁੱਖਾ ਸਿੰਘ, ਸਰਦਾਰ ਮਹਿਤਾਬ ਸਿੰਘ ਦੇ ਵਾਰਸ ਜਿਹੜੇ ਹੈ ਉਹ ਬਣਨਾ ਪਊਗਾ। ਪਰ ਅੱਜ ਹੋ ਕੀ ਰਿਹਾ? ਇਹ ਇਕੱਠ ਸੱਦਦੇ ਨੇ, ਸ਼ਰਾਬ ਦਾ ਲਾਲਚ ਦੇ ਦਿੰਦੇ ਨੇ ਵੀ ਸਾਡੇ ਕੋਲੇ ਆਓ, ਤੁਹਾਨੂੰ ਮੁੜਦਿਆਂ ਸ਼ਰਾਬ ਦੀਆਂ ਪੇਟੀਆਂ ਤੁਹਾਡੀ ਗੱਡੀ 'ਚ ਰੱਖੀਆਂ ਜਾਣਗੀਆਂ। ਤੇ ਲੋਕ ਜਿਹੜੇ ਨੇ ਉਹ ਸ਼ਰਾਬ ਦੇ ਲਾਲਚ ਦੇ ਵਿੱਚ ਹੀ ਇਹਨਾਂ ਦੇ ਇਕੱਠਾਂ ਦੇ ਵਿੱਚ ਸ਼ਮੂਲੀਅਤ ਕਰਦੇ ਆ ਇਹਨਾਂ ਨੂੰ ਸੁਣਨ ਵਾਸਤੇ। ਮੈਂ ਕਹਿੰਦਾ ਕਿ ਜਿਹੜੇ ਅਕਾਲ ਤਖਤ ਸਾਹਿਬ ਤੋਂ ਭ੍ਰਿਸ਼ਟੇ ਹੋਏ ਲੋਕ ਨੇ, ਇਹਨਾਂ ਦੇ ਤਾਂ ਮੱਥੇ ਲੱਗਣਾ ਮਾੜਾ ਹੈ ਤੇ ਸੁਣਨਾ ਤਾਂ ਬਹੁਤ ਵੱਡਾ ਗੁਨਾਹ ਹੈ ਇਹਨਾਂ ਨੂੰ। ਸ਼ਰਾਬ ਦੇ ਲਾਲਚ ਦੇ ਵਿੱਚ ਅਸੀਂ ਸਰਾਪੇ ਹੋਏ ਬੰਦਿਆਂ ਨੂੰ ਜਿਹੜਾ ਹੈ ਉਹ ਸੁਣਨ ਚਲੇ ਜਾਂਦੇ ਹਾਂ। ਜੇ ਸਰਾਪੇ ਹੋਏ ਬੰਦਿਆਂ ਨੂੰ ਸ਼ਰਾਬ ਦੇ ਲਾਲਚ ਅਸੀਂ ਸੁਣਨ ਚਲੇ ਜਾਂਦੇ ਆ ਨਾ, ਸਾਡਾ ਭਲਾ ਨਹੀਂ ਹੋਣਾ, ਸਾਡੀਆਂ ਨਸਲਾਂ ਦਾ ਵੀ ਭਲਾ ਨਹੀਂ ਹੋਣਾ। ਇਹ ਸਰਾਪੇ ਹੋਏ ਲੋਕ ਨੇ ਸਾਧ ਸੰਗਤ ਜੀ। ਇੱਕ ਕਹਿੰਦਾ ਕਹਿੰਦਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹ ਇਕੱਠ ਬੜਾ ਕਰ ਰਹੇ ਆ ਜੀ। ਇਕੱਠ ਅਸੀਂ ਵੀ ਕੀਤਾ। ਸਰਦਾਰ ਸੁਖਬੀਰ ਸਿੰਘ ਬਾਦਲ ਦੇ ਇਕੱਠ ਦੇ ਵਿੱਚ ਤੇ ਸਾਡੇ ਇਕੱਠ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ, ਪਤਾ ਹੈ? ਜ਼ਮੀਨ ਅਸਮਾਨ ਦਾ ਕੀ ਫਰਕ ਹੈ? ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਕੱਠ ਢੋਇਆ ਤੇ ਸਾਡਾ ਇਕੱਠ ਹੋਇਆ, ਇਹ ਫਰਕ ਹੈ। ਇਹ ਜਿਹੜਾ ਤੁਸੀਂ ਬੈਠੇ ਹੋ ਨਾ, ਇਹ ਸਾਡਾ ਹੋਇਆ ਇਕੱਠ ਹੈ ਤੇ ਉਹਦਾ ਢੋਇਆ ਇਕੱਠ ਹੁੰਦਾ ਹੈ। ਸ਼ਰਾਬ ਦੇ ਲਾਲਚ ਦੇ ਕੇ ਢੋਇਆ ਇਕੱਠ ਹੁੰਦਾ ਉਹਦਾ।
ਸਤਿ ਸ੍ਰੀ ਅਕਾਲ।
ਇਸ ਕਰਕੇ ਘਬਰਾਉਣ ਦੀ ਲੋੜ ਨਹੀਂ ਹੈ, ਢੋਏ ਇਕੱਠਾਂ ਤੋਂ ਘਬਰਾਉਣ ਦੀ ਲੋੜ ਨਹੀਂ ਹੈ। ਹੋਏ ਇਕੱਠ ਜਿਹੜੇ ਨੇ ਇਹੀ ਸਾਡੀ ਸਿਆਸਤ ਨੂੰ ਜਿਹੜਾ ਹੈ ਉਹ ਮਜ਼ਬੂਤ ਕਰਨਗੇ, ਸਾਡੀਆਂ ਸੰਸਥਾਵਾਂ ਨੂੰ ਮਜ਼ਬੂਤ ਕਰਨਗੇ। ਢੋਏ ਇਕੱਠ ਜਿਹੜੇ ਹੈ ਕਦੇ ਤਕਦੀਰ ਨਹੀਂ ਬਦਲ ਸਕਦੇ, ਹੋਏ ਇਕੱਠ ਜਿਹੜੇ ਆ ਉਹ ਕੌਮਾਂ ਦੇ ਦੇਸ਼ ਦੀ ਤਕਦੀਰ ਬਦਲਦੇ ਹੁੰਦੇ ਆ। ਇਸ ਕਰਕੇ ਢੋਏ ਇਕੱਠ ਦੇਖ ਕੇ ਕਿਤੇ ਘਬਰਾਇਓ ਨਾ। ਇਹ ਹੋਏ ਇਕੱਠ ਇਹ ਤੁਹਾਡੇ ਜ਼ਿੰਦਾ ਹੋਣ ਦੀ ਨਿਸ਼ਾਨੀ ਹੈ, ਇਹ ਤੁਹਾਡੇ ਜ਼ਿੰਦਾ ਹੋਣ ਦੀ ਨਿਸ਼ਾਨੀ, ਕਿਉਂਕਿ ਤੁਹਾਨੂੰ ਸ਼ਰਾਬ ਦੇ ਲਾਲਚ ਦੇ ਕੇ ਨਹੀਂ ਲਿਆਂਦਾ ਗਿਆ, ਤੁਸੀਂ ਆਪ ਆਏ ਹੋ ਚੱਲ ਕੇ। ਤੁਸੀਂ ਚਿੰਤਤ, ਤੁਸੀਂ ਫਿਕਰਮੰਦ ਹੋ ਕਿ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਲੁੱਟੀਆਂ ਜਾ ਰਹੀਆਂ ਨੇ, ਸਾਡੀਆਂ ਸੰਸਥਾਵਾਂ ਬਰਬਾਦ ਕੀਤੀਆਂ ਜਾ ਰਹੀਆਂ ਨੇ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਨੂੰ ਤਿਆਰ ਕੀਤਾ ਸਾਡੇ ਬਜ਼ੁਰਗਾਂ ਨੇ, ਸਾਡੇ ਵਡੇਰਿਆਂ ਨੇ ਆਪਣਾ ਖੂਨ ਦੇ ਕੇ, ਤੇ ਅੱਜ ਉਹ ਲੁਟੇਰਿਆਂ ਦੀ ਕਮੇਟੀ ਜਿਹੜੀ ਹੈ ਬਣ ਗਈ ਆ। ਮੈਨੇਜਰ ਹੀ ਜ਼ਮੀਨਾਂ ਵੇਚੀ ਜਾਂਦੇ ਆ, ਮੈਨੇਜਰ ਜ਼ਮੀਨਾਂ ਵੇਚੀ ਜਾਂਦੇ ਆ। ਮੈਨੇਜਰਾਂ ਦੀ ਕੋਈ ਹਿੰਮਤ ਨਹੀਂ ਉਹ ਜ਼ਮੀਨਾਂ ਵੇਚ ਜਾਣ। ਮੈਨੇਜਰਾਂ ਦੇ ਪਿੱਛੇ ਕੌਣ ਹੈ? ਮੈਨੇਜਰਾਂ ਦੇ ਪਿੱਛੇ ਕੋਈ ਨਾ ਕੋਈ ਕੋਈ ਨਾ ਕੋਈ ਤਾਕਤ ਜਿਹੜੀ ਹੈ ਉਹ ਕੰਮ ਕਰ ਰਹੀ ਹੈ। ਤੇ ਜਦੋਂ ਅਸੀਂ ਉਹ ਤਾਕਤ ਨੂੰ ਪਹਿਚਾਣਾਂਗੇ ਤੇ ਉਹਦੇ ਪਿੱਛੇ ਫਿਰ ਕੋਈ ਤਾਕਤ ਹੋਏਗੀ। ਜਦੋਂ ਅਸੀਂ ਉਸ ਤਾਕਤ ਤੱਕ ਪਹੁੰਚਾਂਗੇ ਤੇ ਅੰਤ ਨੂੰ ਜਿਹੜਾ ਮਗਰ ਬਚੇਗਾ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹੋਏਗਾ, ਜਿਹਦੀ ਸ਼ਹਿ ਦੇ ਉੱਤੇ ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ। ਇਹ ਲੁੱਟ ਹੈ ਪੰਥਕ ਸੰਸਥਾਵਾਂ ਦੀ, ਗੁਰਦੁਆਰਿਆਂ ਦੀਆਂ ਜ਼ਮੀਨਾਂ ਵੇਚਣ ਦੀ।
ਤੇ ਤੁਹਾਡੇ ਦੁਆਬੇ ਦੇ ਨੇ। ਦੇਖੋ ਕਿੱਡੀ ਕਮਾਲ ਦੀ ਗੱਲ ਹੈ, ਇੱਕ ਦੁਆਬੇ ਦੀ ਧਰਤੀ ਨੇ ਅਕਾਲੀ ਸਿਆਸਤ ਦੇ ਵਿੱਚ ਸਰਦਾਰ ਕੁਲਦੀਪ ਸਿੰਘ ਜੀ ਵਡਾਲਾ ਵਰਗਾ ਲੀਡਰ ਦਿੱਤਾ, ਜਿਨੇ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਆਪਣੇ ਇਲਾਕੇ ਦਾ, ਆਪਣੀ ਕੌਮ ਦਾ, ਆਪਣੇ ਸਟੇਟ ਦਾ ਭਲਾ ਲੋਚਿਆ। ਤੇ ਇਸੇ ਦੁਆਬੇ ਦੀ ਧਰਤੀ ਨੇ ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ ਵੀ ਪੈਦਾ ਕੀਤਾ, ਜਿਹੜਾ ਗੁਰਦੁਆਰੇ ਸਾਹਿਬਾਨ ਦੀਆਂ ਜ਼ਮੀਨਾਂ ਹੀ ਜਿਹੜਾ ਹੈ ਉਹ ਲੁਟਾ ਰਿਹਾ। ਕਿੱਡੀ ਕਮਾਲ ਦੀ ਗੱਲ ਹੈ ਇਹ, ਇਹ ਚਿੰਤਾ ਵਾਲੀ ਗੱਲ ਹੈ ਤੇ ਸਾਨੂੰ ਅਜਿਹੇ ਲੋਕਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀਆਂ ਜ਼ਮੀਨਾਂ ਵੇਚ ਰਹੀ ਹੈ, ਗੁਰਦੁਆਰਾ ਸਾਹਿਬਾਨ ਦਾ ਧਨ ਲੁਟਾ ਰਹੀ ਹੈ, ਅਕਾਲ ਸੁਖਬੀਰ ਸਿੰਘ ਬਾਦਲ ਦੀ ਸਿਆਸਤ ਨੂੰ ਜਿੰਦਾ ਕਰਨ ਦੇ ਲਈ ਉਹ ਜਿਹੜਾ ਹੈ ਖੁੱਲੇ ਗੱਫੇ ਜਿਹੜੇ ਆ ਉਹ ਵੰਡ ਰਹੀ ਹੈ, ਉੱਥੇ ਪੰਜਾਬ ਸਰਕਾਰ ਵੀ ਘੱਟ ਨਹੀਂ ਹੈ। ਪਹਿਲਾਂ ਬੀਬੀਆਂ ਨੂੰ ਵਾਅਦਾ ਕੀਤਾ ਸੀ ਵੀ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਹੁਣ ਖਜ਼ਾਨੇ 'ਚ ਤਾਂ ਪੈਸੇ ਤਾਂ ਹੈ ਨਹੀਂ। ਉੱਤੋਂ ਸਤਾਈ ਦੀ ਇਲੈਕਸ਼ਨ ਆ ਗਈ ਤੇ ਹੁਣ ਦਿੱਲੀ ਦੇ ਜਿਹੜੇ ਚਤਰ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਆ ਨਾ, ਜਿਨ੍ਹਾਂ ਨੇ ਪੰਜਾਬ ਨੂੰ ਪਹਿਲਾਂ ਪੰਜ ਸਾਲ ਲੁੱਟਿਆ ਤੇ ਅਗਲੇ ਪੰਜ ਸਾਲ ਫੇਰ ਲੁੱਟਣ ਦੀ ਵਿਉਂਤਬੰਦੀ ਬਣਾ ਰਹੇ ਆ, ਉਹ ਕਹਿੰਦੇ ਆਪਾਂ ਕਿਹੜਾ ਘਰੋਂ ਦੇਣੇ ਆ, ਪੈਸੇ ਦੇ ਦਿਓ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ। ਪਰ ਕਹਿੰਦੇ ਖਜ਼ਾਨੇ 'ਚ ਤਾਂ ਪੈਸੇ ਹੈ ਨਹੀਂ, ਦਈਏ ਕਿੱਥੋਂ? ਕਹਿੰਦੇ ਕਮਾਲ ਦੀ ਗੱਲ ਹੈ, ਪੰਜਾਬ ਦੀਆਂ ਜ਼ਮੀਨਾਂ ਥੋੜੀਆਂ ਪਈਆਂ ਕਹਿੰਦੇ ਵੇਚਣ ਵਾਲੀਆਂ, ਪੰਜਾਬ ਦੀਆਂ ਜ਼ਮੀਨਾਂ ਵੇਚ ਦਿਓ, ਪੰਜਾਬ ਦੀਆਂ ਜ਼ਮੀਨਾਂ ਵੇਚ ਕੇ ਬੀਬੀਆਂ ਨੂੰ ਪੈਸੇ ਦੇ ਦਿਓ, ਅਗਲੇ ਪੰਜ ਸਾਲ ਫੇਰ ਆਪਣੀ ਸਰਕਾਰ ਬਣ ਜੂਗੀ। ਬਠਿੰਡਾ ਦੇ ਵਿੱਚ ਛੇ ਸੌ ਕਰੋੜ ਦੀ ਪ੍ਰਾਪਰਟੀ ਹੈ ਜਿਹਦੇ ਤੇ ਅੱਖ ਰੱਖੀ ਬੈਠੇ ਆ ਥਰਮਲ ਪਲਾਂਟ ਦੀ। ਪਟਿਆਲੇ ਦੇ ਵਿੱਚ ਵੇਚੀ ਜਾ ਰਹੀ ਹੈ ਜ਼ਮੀਨ, ਮੋਹਾਲੀ ਦੇ ਵਿੱਚ ਜ਼ਮੀਨ ਵੇਚੀ ਜਾ ਰਹੀ ਹੈ। ਮਤਲਬ ਕੀ ਹੈ ਕਿ ਸਾਡੇ ਘਰੋਂ ਲੁੱਟ ਕੇ ਤੇ ਸਾਨੂੰ ਦੇ ਕੇ ਤੇ ਫਿਰ ਸਾਡੇ ਤੋਂ ਜਿਹੜਾ ਵੋਟਾਂ ਮੰਗਣ ਦੀ ਉਮੀਦ ਲਾਈ ਬੈਠੇ ਆ ਦਿੱਲੀ ਦੇ ਜਿਹੜੇ ਚਤੁਰ ਲੀਡਰ ਹੈ। ਪਰ ਪੰਜਾਬ ਦੇ ਲੋਕ ਐਡੇ ਕਮਲੇ ਨਹੀਂ ਆ, ਪੰਜਾਬ ਦੇ ਲੋਕ ਐਡੇ ਕਮਲੇ ਨਹੀਂ ਹੈ ਕਿ ਸਾਡੇ ਘਰੋਂ ਸਾਡਾ ਹੀ ਲੁੱਟ ਕੇ ਸਾਨੂੰ ਹੀ ਦੇ ਕੇ ਤੇ ਤੁਸੀਂ ਦਾਤੇ ਬਣ ਕੇ ਵੋਟਾਂ ਲੈ ਜਾਓਗੇ। ਹੁਣ ਜਾਗ ਪਏ ਨੇ ਪੰਜਾਬੀ, ਹੁਣ ਨਹੀਂ ਇਹ ਹੋਣਾ ਕਿ ਸਾਡੇ ਘਰੋਂ ਲੁੱਟ ਕੇ ਸਾਡੇ ਘਰ ਦੇ ਖੂੰਜੇ ਵੇਚ ਕੇ ਸਾਨੂੰ ਹੀ ਪੈਸੇ ਦੇ ਕੇ ਤੇ ਸਾਡੇ ਤੋਂ ਵਾਹ ਵਾਹ ਕਰਾ ਕੇ ਤੇ ਫਿਰ ਤੁਸੀਂ ਵੋਟਾਂ ਲੈ ਜਾਓਗੇ। ਤੇ ਜੇ ਭਾਈ ਕੋਈ ਵੋਟਾਂ ਪਾਉਣਗੇ ਤੇ ਫਿਰ ਉਹ ਸਿਆਣੇ ਸਮਝਦਾਰ ਨਹੀਂ ਮੰਨੇ ਜਾਣਗੇ। ਪੈਸਾ ਹੈ ਨਹੀਂ ਇਹਨਾਂ ਕੋਲੇ, ਪੈਸਾ ਕਿੱਧਰ ਗਿਆ? ਪੈਸਾ ਤਾਂ ਇਹਨਾਂ ਨੇ ਗੋਆ ਤੇ ਬੰਬੇ ਦੇ ਵਿੱਚ ਮਸ਼ਹੂਰੀਆਂ ਤੇ ਖਰਚ ਕਰਤਾ। ਹੁਣ ਬੰਬੇ ਤੇ ਗੋਆ ਦੇ ਵਿੱਚ ਜਾਂ ਮਹਾਰਾਸ਼ਟਰ ਦੇ ਵਿੱਚ, ਗੋਆ ਦੇ ਵਿੱਚ ਜਾਂ ਸਾਊਥ ਇੰਡੀਆ ਦੀਆਂ ਜਿਹੜੀਆਂ ਸਟੇਟਾਂ ਨੇ ਉਹਨਾਂ ਸੂਬਿਆਂ ਦੇ ਵਿੱਚ ਪ੍ਰਚਾਰ ਕਰਨ ਦੀ ਕੀ ਲੋੜ ਆ ਬਈ, ਵੀ ਪੰਜਾਬ ਦੇ ਵਿੱਚ ਅਸੀਂ ਆਹ ਕੀਤਾ, ਵਿਅਰਥ ਧਨ ਲੁਟਾਇਆ। ਸੋਲਾਂ ਕਰੋੜ ਰੁਪਈਆ ਜਿਹੜਾ ਬਾਹਰਲੇ ਸੂਬਿਆਂ ਦੇ ਵਿੱਚ ਇਹਨਾਂ ਨੇ ਆਪਣੀ ਪਾਰਟੀ ਦੀ ਪ੍ਰਮੋਸ਼ਨ ਦੇ ਉੱਤੇ ਖਰਚ ਕੀਤਾ, ਜਿਹੜਾ ਪੰਜਾਬੀਆਂ ਦੇ ਖਜ਼ਾਨਿਆਂ ਚੋਂ ਗਿਆ। ਅੱਜ ਸਾਵਧਾਨ ਹੋਣ ਦੀ ਲੋੜ ਹੈ, ਸਿਆਣੇ ਹੋਣ ਦੀ ਲੋੜ ਹੈ। ਅਸੀਂ ਕਿੰਨਾ ਕੁ ਚਿਰ ਲੁੱਟੇ ਜਾਂਦੇ ਰਹਾਂਗੇ, ਕਿੰਨਾ ਕੁ ਚਿਰ ਲੁੱਟੇ ਜਾਂਦੇ ਰਹਾਂਗੇ? ਪਹਿਲਾਂ ਕਾਂਗਰਸ ਨੇ ਲੁੱਟਿਆ, ਫਿਰ ਉਹਨਾਂ ਨੇ ਲੁੱਟਿਆ ਜਿਨ੍ਹਾਂ ਨੇ ਸਾਡੇ ਹਮਦਰਦ ਹੋਣ ਦਾ ਵਾਅਦਾ ਕੀਤਾ ਸਾਡੇ ਨਾਲ, ਜਿਹੜੇ ਸਾਡੀ ਆਪਣੀ ਜਮਾਤ ਅਖਵਾਉਂਦੇ ਸੀ, ਉਹਨਾਂ ਨੇ ਰੱਜ ਕੇ ਲੁੱਟਿਆ। ਤੇ ਫਿਰ ਅਸੀਂ ਬਦਲਾਅ ਦੇ ਨਾਂ ਦੇ ਉੱਤੇ ਨਵੇਂ ਲਿਆਂਦੇ, ਤੇ ਨਵਿਆਂ ਨੇ ਵੀ ਜਿਹੜਾ ਸੀ, ਉਹ ਨਵਿਆਂ ਨੇ ਕਿਉਂ ਲੁੱਟ ਲਿਆ? ਉਹ ਨਵਿਆਂ ਦੇ ਵਿੱਚ ਕਾਮਰੇਡੀ ਸੀ, ਨਾਸਤਕਤਾ ਸੀ, ਧਰਮ ਦਾ ਕੋਈ ਅੰਸ਼ ਹੀ ਨਹੀਂ ਸੀ। ਉਹਨਾਂ ਦਾ ਕੰਟਰੋਲ ਦਿੱਲੀ ਵਾਲਿਆਂ ਕੋਲੇ ਸੀ ਤੇ ਦਿੱਲੀ ਵਾਲਿਆਂ ਦੀ ਅੱਖ ਜਿਹੜੀ ਆ ਉਹ ਪੰਜਾਬ ਦੇ ਪੈਸੇ ਤੇ ਸੀ। ਉਹਨਾਂ ਨੂੰ ਦਿਸਦਾ ਸੀ ਕਿ ਪੰਜਾਬ ਦੇ ਲੋਕਾਂ ਦੇ ਕੋਲ ਬੜਾ ਪੈਸਾ ਹੈ, ਗੱਡੀਆਂ ਫਾਰਚੂਨਰ ਚੱਲਦੀਆਂ ਨੇ, ਥਾਰ ਚੱਲਦੀਆਂ ਨੇ, ਜ਼ਮੀਨਾਂ ਬੜੀਆਂ ਨੇ। ਆ ਕਿਸਾਨ ਅੰਦੋਲਨ ਦੇ ਵਿੱਚ ਉਹਨਾਂ ਨੇ ਸਾਡੀ ਸ਼ਾਨ ਸ਼ੌਕਤ ਵੇਖੀ, ਵੱਡੇ ਵੱਡੇ ਟਰੈਕਟਰ, ਵੱਡੀਆਂ ਵੱਡੀਆਂ ਕਾਰਾਂ ਤੇ ਆਉਣਾ ਜਾਣਾ ਦੇਖਿਆ। ਉਹਨਾਂ ਨੇ ਕਿਹਾ ਵੀ ਇਹ ਤਾਂ ਲੁੱਟਣ ਵਾਲੇ ਨੇ, ਪੈਸਾ ਬੜਾ ਇਹਨਾਂ ਕੋਲੇ। ਤੇ ਚਲਾਕੀ ਦੇ ਨਾਲ ਜਿਹੜਾ ਉਹਨਾਂ ਨੇ ਨਾ ਸਿਰਫ ਸਾਨੂੰ ਲੁੱਟਿਆ, ਬਲਕਿ ਸਾਡੇ ਉੱਤੇ ਰਾਜ ਕਰਕੇ ਸਾਡੇ ਤੇ ਡੰਡੇ ਵੀ ਵਰ੍ਹਾਏ, ਅੱਜ ਵੀ ਵਰ੍ਹਾ ਰਹੇ। ਇਸ ਕਰਕੇ ਸਾਨੂੰ ਸਾਵਧਾਨ ਹੋਣ ਦੀ ਬਹੁਤ ਵੱਡੀ ਜ਼ਰੂਰਤ ਹੈ। ਸਾਧ ਸੰਗਤ ਜੀ, ਅਸੀਂ ਜਾਗੀਏ। ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਗ੍ਰੰਥੀ ਸਿੰਘ ਨੇ, ਹੈੱਡ ਗ੍ਰੰਥੀ ਸਾਹਿਬ ਨੇ ਜਿਹੜਾ ਕੱਲ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਦੋਸ਼ ਲਾਏ ਹੈ, ਉਹ ਕੋਈ ਛੋਟੇ ਦੋਸ਼ ਨਹੀਂ ਹੈ, ਛੋਟੇ ਦੋਸ਼ ਨਹੀਂ ਹੈ। ਮੇਰੇ ਖਿਲਾਫ ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਮੇਰੇ ਖਿਲਾਫ ਅਠਾਰਾਂ ਸਾਲ ਪੁਰਾਣਾ ਇੱਕ ਰਿਸ਼ਤੇਦਾਰ ਜਿਹੜਾ ਡਰੱਗੀ ਹੈ, ਉਹਨੂੰ ਲਿਆ ਕੇ ਤੇ ਜਾਂਚ ਕਮਿਸ਼ਨ ਬਿਠਾ ਕੇ ਪੜਤਾਲ ਸ਼ੁਰੂ ਕਰਾਤੀ। ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਏਡੇ ਵੱਡੇ ਦੋਸ਼ ਲਾਤੇ, ਤੇ ਹੁਣ ਕਮੇਟੀ ਕਿਉਂ ਨਹੀਂ ਬਣਦੀ? ਹੁਣ ਜਾਂਚ ਕਮੇਟੀ ਕਿਉਂ ਨਹੀਂ ਬਿਠਾਈ ਜਾਂਦੀ? ਬਿਠਾਓ ਪੜਤਾਲ ਕਮੇਟੀ। ਹੁਣ ਪੜਤਾਲ ਕਮੇਟੀ ਕਿਉਂ ਨਹੀਂ ਬਿਠਾਉਂਦੇ? ਜੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਸਾਹਿਬ ਨੇ ਜਿਹੜੇ ਦੋਸ਼ ਲਾਏ ਹੈ, ਤੇ ਇਹਦੇ ਦੇ ਉੱਤੇ ਵੀ ਨਿਰਪੱਖ ਕਮੇਟੀ ਜਿਹੜੀ ਆ ਉਹ ਬਣਾਉਣੀ ਚਾਹੀਦੀ ਹੈ। ਕੋਈ ਛੋਟਾ ਦੋਸ਼ ਨਹੀਂ ਹੈ ਕਿ ਗਿਆਨੀ ਸੁਲਤਾਨ ਸਿੰਘ ਜੀ ਜਿਹੜੇ ਹਰਮੰਦਰ ਸਾਹਿਬ ਦੇ ਗ੍ਰੰਥੀ ਸਿੰਘ ਨੇ, ਉਹਨਾਂ ਤੋਂ ਇੱਕ ਅਧਿਕਾਰੀ ਪੰਜ ਲੱਖ ਰੁਪਈਆ ਮੰਗਦਾ ਹੈ ਕਿ ਮੈਂ ਤੇਰੀ ਬਦਲੀ ਵਾਪਸ ਕਰਾ ਦੂੰ, ਮੈਨੂੰ ਪੰਜ ਲੱਖ ਰੁਪਈਆ ਦੇ ਦੇ। ਇਹ ਛੋਟਾ ਦੋਸ਼ ਨਹੀਂ ਹੈ। ਔਰ ਮੈਂ ਸਮਝਦਾ ਸਭ ਤੋਂ ਘਿਨਾਉਣੀ ਗੱਲ ਜਿਹੜੀ ਗਿਆਨੀ ਰਘਬੀਰ ਸਿੰਘ ਜੀ ਰਾਹੀਂ ਪਤਾ ਲੱਗੀ ਹੈ, ਉਹ ਇਹ ਗਿਆਨੀ ਰਘਬੀਰ ਸਿੰਘ ਜੀ ਨੇ ਕੱਲ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਮੇਰੇ ਤੇ ਇਹ ਅਕਾਲੀ ਲੀਡਰ ਜਿਹੜੇ ਆ ਨਾ ਭਗੌੜੇ ਦਲ ਦੇ, ਇਹ ਦਬਾਅ ਪਾ ਰਹੇ ਸੀ ਵੀ ਤੂੰ ਇਹ ਬਿਆਨ ਦੇ ਕਿ ਦੋ ਦਸੰਬਰ ਦਾ ਹੁਕਮਨਾਮਾ ਜਿਹੜਾ ਹੈ ਇਹ ਬੀਜੇਪੀ ਤੇ ਆਰਐਸਐਸ ਨੇ ਕਰਵਾਇਆ। ਐਦੂੰ ਵੱਧ ਕੇ ਮਾੜੀ ਗੱਲ ਕੀ ਹੋ ਸਕਦੀ ਹੈ? ਐਦੂੰ ਵੱਧ ਕੇ ਮਾੜੀ ਗੱਲ ਕੀ ਹੋ ਸਕਦੀ ਹੈ ਕਿ ਅਸੀਂ ਆਪਣੇ ਜਥੇਦਾਰ ਨੂੰ ਕਹੀਏ ਵੀ ਦੋ ਦਸੰਬਰ ਦਾ ਫੈਸਲਾ ਸਾਡੇ ਅਨੁਕੂਲ ਨਹੀਂ ਹੈ, ਇਸ ਕਰਕੇ ਤੂੰ ਕਹਿ ਕਿ ਇਹ ਬੀਜੇਪੀ ਤੇ ਆਰਐਸਐਸ ਨੇ ਕਰਵਾਇਆ। ਇਸ ਤੋਂ ਘਟੀਆ ਗੱਲ ਕੋਈ ਹੋ ਨਹੀਂ ਸਕਦੀ। ਤੇ ਇਸ ਘਟੀਆ ਗੱਲ ਕਹਿਣ ਦਾ ਜਿਹੜਾ ਜ਼ਿੰਮੇਦਾਰ ਹੈ, ਇਹ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੈ। ਸਾਧ ਸੰਗਤ ਜੀ, ਜਾਗੀਏ, ਬਹੁਤ ਵਕਤ ਤੁਹਾਡਾ ਲੈ ਲਿਆ, ਸਾਵਧਾਨ ਹੋਈਏ। ਸਾਨੂੰ ਤਾਕਤ ਦਿੱਤੀ ਹੈ ਸਾਡੇ ਗੁਰੂ ਸਾਹਿਬਾਨ ਨੇ। ਕਿਹਾ ਨਾ ਕਿ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਸਾਨੂੰ ਸਾਡੇ ਸਤਿਗੁਰ ਸਾਹਿਬਾਨਾਂ ਨੇ।